में राम जयकारा गूंजेगा। और सारे हिंदुस्तान में राम जयकारा गूंजेगा। और दुर्गा जी के धाम में राम जयकारा गूंजेगा।
ਅਯੋਧਿਆ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਭਰ ਵਿੱਚ ਜਸ਼ਨ ਦਾ ਮਾਹੌਲ ਹੈ। ਪੂਰਾ ਦੇਸ਼ ਭਗਵੇਂ ਰੰਗ ਵਿੱਚ ਰੰਗਿਆ ਹੋਇਆ ਹੈ। ਬਾਜ਼ਾਰ ਸਜਾਏ ਗਏ ਹਨ ਅਤੇ ਜਗ੍ਹਾ ਜਗ੍ਹਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਧੂਰੀ ਵਿੱਚ ਵੀ ਸਰਬ ਧਰਮਾਂ ਵੱਲੋਂ, ਸਭ ਪਾਰਟੀਆਂ ਵੱਲੋਂ ਮਿਲ ਕੇ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਹਰ ਇੱਕ ਪਾਰਟੀ ਦੇ ਸਿਆਸੀ ਆਗੂ ਨੇ ਭਾਗ ਲਿਆ। ਇਹ ਸ਼ੋਭਾ ਯਾਤਰਾ ਭਗਵੇਂ ਰੰਗ ਵਿੱਚ ਰੰਗੀ ਹੋਈ ਸੀ ਅਤੇ ਲੋਕਾਂ ਦਾ ਕਹਿਣਾ ਸੀ ਕਿ ਸੋਮਵਾਰ ਰਾਤ ਨੂੰ ਉਹ ਇੱਕ ਵਾਰ ਫਿਰ ਤੋਂ ਦੀਵਾਲੀ ਮਨਾਉਣਗੇ।
ਕੋਈ ਵੀ ਰਾਮ ਭਗਤ ਚੱਲਣ ਦੀ ਕੋਸ਼ਿਸ਼ ਨਾ ਕਰੋ, ਬੇਨਤੀ ਹੈ, ਕੱਲਾ ਧੁਆਈ ਚੱਲੂਗਾ।
ਲਾਈਵ ਚੱਲ ਰਿਹਾ ਤੈਨੂੰ। ਹੋਰ ਹੁਣ।
ਹਰ ਹਰ ਮਹਾਦੇਵ।
ਪ੍ਰਧਾਨ ਜੀ, ਨਾਲ ਹੋ ਜਾਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
गूंजेगा। ओए गूंजेगा भाई गूंजेगा। राम जयकारा गूंजेगा। ओए गूंजेगा भाई गूंजेगा। राम जयकारा गूंजेगा। ओए गूंजे मोहल्लस्तान में। राम जयकारा गूंजेगा। ओ सारे हिंदुस्तान में। राम जयकारा गूंजेगा। ओ दुर्गा जी के धाम में। राम जयकारा गूंजेगा। अयोध्या जी के धाम में। राम जयकारा गूंजेगा। अयोध्या वाले शहर में।
ਤੇ ਜੋਸ਼ ਭਰਿਆ ਮਾਹੌਲ ਆ। ਭਗਵਾਨ ਸ਼੍ਰੀ ਰਾਮ ਜੀ ਦੇ ਜਿਹੜਾ ਕੱਲ੍ਹ ਆਪਣਾ ਅਯੋਧਿਆ 'ਚ ਮੰਦਿਰ ਦੇ ਦਵਾਰ ਖੁੱਲ੍ਹਣ ਜਾ ਰਹੇ ਨੇ, ਭਗਵਾਨ ਰਾਮ ਆਪਣੇ ਘਰ ਵਿੱਚ, ਆਪਣੇ ਮਹਿਲ ਵਿੱਚ ਦੁਬਾਰਾ ਆ ਰਹੇ ਨੇ। ਇਸੇ ਖੁਸ਼ੀ 'ਚ ਧੂਰੀ ਦੇ ਸਾਰੇ ਨਿਵਾਸੀਆਂ ਵੱਲੋਂ ਰਲ ਮਿਲ ਕੇ, ਸਾਰੇ ਭਾਈਚਾਰੇ ਵੱਲੋਂ, ਹਿੰਦੂ, ਸਿੱਖ, ਮੁਸਲਮ, ਸਿੱਖ, ਈਸਾਈ, ਸਾਰਿਆਂ ਵੱਲੋਂ ਰਲ ਕੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸੋ ਲੋਕਾਂ 'ਚ ਬਹੁਤ ਉਤਸ਼ਾਹ। ਮੈਂ ਇਹੀ ਕਹਿਣਾ ਚਾਹੁੰਦਾ, ਐਵੇਂ ਪੰਜਾਬ ਦੀ ਏਕਤਾ ਬਣੀ ਰਹੇ, ਦੇਸ਼ ਦੀ ਏਕਤਾ ਬਣੀ ਰਹੇ, ਸਾਰੇ ਦੇਸ਼ 'ਚ ਹੀ ਸਾਰੇ ਤਿਉਹਾਰ ਰਲ ਮਿਲ ਕੇ ਮਨਾਏ ਜਾਣ ਤੇ ਜੈ ਸ਼੍ਰੀ ਰਾਮ।
ਦੇਖੋ, ਅੱਜ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਇਲਾਕਾ ਨਿਵਾਸੀਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਕਿੰਨਾ ਉਤਸ਼ਾਹ ਹੈ ਅੱਜ, ਉਹ ਦੇਖਦੇ ਹੀ ਬਣਦਾ, ਕਿਉਂਕਿ 500 ਸਾਲਾਂ ਬਾਅਦ ਜਿਹੜੀ ਹਰ ਇੱਕ ਦਿਲ ਦੇ ਵਿੱਚ, ਸਾਡੇ ਸਨਾਤਨੀਆਂ ਦੇ ਦਿਲਾਂ ਦੇ ਵਿੱਚ ਇੱਛਾ ਸੀ, ਉਹ ਪੂਰਨ ਹੋ ਰਹੀ ਹੈ ਕਿਤੇ ਨਾ ਕਿਤੇ। ਤੇ ਅੱਜ ਮੈਂ ਕਹੂੰਗਾ ਵੀ ਸ਼੍ਰੀ ਰਾਮ ਜੀ ਦੀ ਐਡੀ ਜ਼ਿਆਦਾ ਕਿਰਪਾ ਹੋਈ ਹੈ ਸਾਰਿਆਂ ਦੇ ਉੱਪਰ ਹੀ, ਕਿਉਂਕਿ ਜਿਹੜੀਆਂ ਪਾਰਟੀਆਂ ਸ਼੍ਰੀ ਰਾਮ ਮੰਦਿਰ ਦੇ ਵਿਰੋਧ ਦੇ ਵਿੱਚ ਵਕੀਲ ਖੜ੍ਹੇ ਕਰਦੀਆਂ ਸੀ, ਉਹ ਵੀ ਅੱਜ ਪਾਰਟੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਸਾਰਿਆਂ ਤੇ ਕਿਰਪਾ ਹੋਈ ਹੈ। ਵੱਡੇ ਹਜੂਮ ਦੇ ਵਿੱਚ ਹਰੇਕ ਪਾਰਟੀ ਦਾ ਬੰਦਾ ਇੱਥੇ ਪਹੁੰਚਿਆ ਹੋਇਆ। ਕੱਲ੍ਹ ਨੂੰ ਬਹੁਤ ਵੱਡਾ ਇਤਿਹਾਸਿਕ ਪਲ ਦਾ ਸਾਨੂੰ ਸਾਖੀ ਬਣਨ ਦਾ, ਸਾਡੀ ਪੀੜ੍ਹੀ ਨੂੰ ਇਹ ਮੌਕਾ ਮਿਲਿਆ, ਅਸੀਂ ਬੜੇ ਸੁਭਾਗਸ਼ਾਲੀ ਹਾਂ। ਤੇ ਮੈਂ ਇਸ ਪਰਬ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਕੱਲ੍ਹ ਨੂੰ ਦੀਵਾਲੀ ਤੋਂ ਵੀ ਵੱਡਾ ਤਿਉਹਾਰ ਸਾਡੇ ਦੇਸ਼ ਦੇ ਵਿੱਚ, ਦੁਨੀਆ ਭਰ ਦੇ ਵਿੱਚ ਮਨਾਇਆ ਜਾਣਾ ਤੇ ਹਰ ਸਾਲ ਹੀ 22 ਜਨਵਰੀ ਨੂੰ ਇਹ ਤਿਉਹਾਰ ਮਨਾਇਆ ਜਾਣਾ। ਜੈ ਸ਼੍ਰੀ ਰਾਮ।
ਅੱਜ ਇਹ ਜਿਹੜੀ ਸ਼ੋਭਾ ਯਾਤਰਾ ਸਾਡੇ ਸ਼ਹਿਰ ਨੂੰ ਕਿਸੇ ਭੇਦਭਾਵ ਤੋਂ ਉੱਪਰ ਉੱਠ ਕੇ ਜਿਹੜਾ ਸਾਰੇ ਸ਼ਹਿਰ ਵਾਸੀਆਂ ਨੇ ਸ਼ੋਭਾ ਯਾਤਰਾ ਕੱਢੀ, ਇਹਦੇ ਲਈ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਹਰ ਇੱਕ ਇਨਸਾਨ ਨੇ, ਸਾਡੀਆਂ ਭੈਣਾਂ, ਬੱਚੇ, ਹਰ ਇੱਕ ਨੇ ਪਾਰਟੀਸਪੇਟ ਕਰਿਆ ਇਹ ਤੇ ਕਿਉਂਕਿ ਦੇਖੋ, ਰਾਮ ਜੀ ਕਰਕੇ ਹੀ ਤੁਰੇ ਫਿਰਦੇ ਜੀ, ਪ੍ਰਮਾਤਮਾ ਕਰਕੇ ਹੀ ਬੰਦਾ ਤੁਰਦਾ। ਤੇ ਅੱਜ ਉਹਨਾਂ ਦਾ ਅਸੀਂ ਇੱਕ ਸੈਲੀਬ੍ਰੇਸ਼ਨ ਜਿਹੜੀ ਅੱਜ ਇੱਥੇ ਮਨਾਈ ਤੇ ਮੈਂ ਚਾਹੁੰਦਾ ਕਿ ਉਹਨਾਂ ਦੀ ਕਿਰਪਾ ਹਮੇਸ਼ਾ ਸਾਡੇ ਨਗਰ ਨਿਵਾਸੀਆਂ ਤੇ, ਧੂਰੀ ਤੇ ਬਣੀ ਰਵੇ ਤੇ ਹਮੇਸ਼ਾ ਸਾਡਾ ਜਿਹੜਾ ਅਸੀਂ ਇਕਜੁੱਟਤਾ ਅੱਜ ਜਿਹੜੀ ਸ਼ਹਿਰ ਨਿਵਾਸੀਆਂ ਨੇ ਇਕੱਠੇ ਹੋਏ, ਇਸੇ ਤਰੀਕੇ ਨਾਲ ਅਸੀਂ ਜਿਹੜੇ ਇਕੱਠੇ ਰਹੀਏ ਹਮੇਸ਼ਾ।
ਦੇਖੋ, ਅੱਜ ਪ੍ਰਭੂ ਸ਼੍ਰੀ ਰਾਮ ਲੱਲਾ 500 ਵਰਸ਼ ਬਾਅਦ ਆਪਣੇ ਘਰ ਅਯੋਧਿਆ ਵਾਪਸ ਪਰਤ ਰਿਹਾ ਹੈ। ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਵਿਸ਼ਵ 'ਚ ਵਸਦੇ ਸਨਾਤਨੀਆਂ ਨੂੰ ਤੇ ਸਾਰੇ ਵਰਗ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ, ਕਿਉਂਕਿ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਲੀਲਾ ਹੈ ਉਹਦਾ ਆਨੰਦ ਮਾਣੋ ਤੇ ਆਪਣੇ ਘਰ ਵਿੱਚ ਕੱਲ੍ਹ ਨੂੰ ਪੂਰੇ ਜਾਣੇ ਸਾਰੇ ਜਾਣੇ ਦੀਪਮਾਲਾ ਜ਼ਰੂਰ ਕਰੋ, ਕਿਉਂਕਿ ਪ੍ਰਭੂ ਸ਼੍ਰੀ ਰਾਮ ਬੜੇ ਲੰਬੇ ਸਮੇਂ ਬਾਅਦ ਵਾਪਸ ਆਪਣੇ ਘਰ ਆ ਰਹੇ ਹਨ।
ਅੱਜ ਭਗਵਾਨ ਰਾਮ ਲੀਲਾ ਦੇ ਉਪਲਕਸ਼ ਦੇ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ ਹੈ, ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਪੂਰਾ ਧੂਰੀ ਸ਼ਹਿਰ ਰਾਮ ਨਗਰੀ ਦੇ ਵਿੱਚ ਵਸ ਚੁੱਕਿਆ ਹੈ। ਚਾਹੇ ਕੋਈ ਵੀ ਕਿਸੇ ਰਾਜਨੀਤੀ ਪਾਰਟੀ ਨਾਲ ਸੰਬੰਧ ਰੱਖਦਾ ਹੈ, ਲੇਕਿਨ ਅੱਜ ਜਿੱਥੇ ਰਾਮ ਲੱਲਾ ਦੇ ਦਰਸ਼ਨਾਂ ਦੀ ਗੱਲ ਹੈ, ਅੱਜ ਸਾਰੇ ਮਤਭੇਦ ਭੁਲਾ ਕੇ ਇੱਕ ਮੰਚ ਦੇ ਉੱਤੇ ਸ਼ੋਭਾ ਯਾਤਰਾ ਸਮੂਲਿਤ ਕੀਤੀ ਹੈ। ਮੈਂ ਆਪਣੇ ਵੱਲੋਂ ਜਿੱਥੇ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਤੇ ਮੈਸੇਜ ਵੀ ਦਿੰਦਾ ਕਿ ਉਹਨਾਂ ਦੇ ਚੱਲੇ ਹੋਏ ਮਾਰਗਦਰਸ਼ਨ ਦੇ ਚੱਲਦੇ ਹੋਏ ਕੱਲ੍ਹ ਨੂੰ 6:30 ਵਜੇ ਸਹੀ ਸ਼ਾਮ ਨੂੰ ਆਪਣੇ ਘਰਾਂ ਦੇ ਤੇ ਆਪਣੀ ਦੁਕਾਨਾਂ ਦੇ ਮੂਹਰੇ ਦੀਪਮਾਲਾ ਕਰੋ ਤੇ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਕਰਦੇ ਹੋਏ ਇਸੇ ਤਰ੍ਹਾਂ ਆਪਾਂ ਅੱਗੇ ਵਧਦੇ ਰਹੀਏ।
ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ, ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼੍ਰੀ ਰਾਮ ਜੀ ਆਪਣੇ ਘਰ ਪਹੁੰਚ ਰਹੇ ਨੇਗੇ। 500 ਸਾਲਾਂ ਬਾਅਦ ਰਾਮ ਜੀ ਦਾ ਬਨਵਾਸ ਖਤਮ ਹੋ ਰਿਹਾ। ਬਹੁਤ ਭਾਰੀ ਲੋਕਾਂ ਦੇ ਵਿੱਚ ਉਤਸ਼ਾਹ ਹੈ। ਅੱਜ ਦੇਖੋ, ਧੂਰੀ ਵਾਸੀ ਅੱਜ ਪੂਰੀ ਤਰ੍ਹਾਂ ਭਗਵੇ ਰੰਗ ਦੇ ਵਿੱਚ ਰੰਗੇ ਗਏ ਨੇ। ਚਾਹੇ ਉਹ ਕਿਸੇ ਵੀ ਪਾਰਟੀ ਦਾ ਬੰਦਾ ਹੈ, ਅੱਜ ਹਰ ਇੱਕ ਬੰਦਾ ਰਾਮਮਈ ਹੋਇਆ ਹੋਇਆ। ਤੁਸੀਂ ਦੇਖੋ, ਪੂਰੀ ਕੌਮ ਦੇ ਲੋਕ ਅੱਜ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਜੈ ਸ਼੍ਰੀ ਰਾਮ।